ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਇੱਕ ਤਾਜੀ ਸੂਈ ਵੀ ਤੇ ਇੱਕ ਬੂਰੀ ਮੈਂਹ ਗੱਭਣ ਸੂਣ ਵਾਲੀ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਠੀਕ ਹੈ ਬਾਈ। ਨਾਮ ਜਸਵਿੰਦਰ ਸਿੰਘ, ਪਿੰਡ ਕੋ ਨਸੀ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਨੜਿਨਵੇਂ ਇੱਕ ਸੌ ਪਚਵੰਜਾ ਸੱਤਰ ਦੋ ਸੌ ਸੱਤ ਜੀ।
ਨੜਿਨਵੇਂ ਇੱਕ ਸੌ ਪਚਵੰਜਾ ਸੱਤਰ ਦੋ ਸੌ ਸੱਤ।
ਸੱਤਰ ਦੋ ਸੌ ਸੱਤ ਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਕਾਲੀ ਮੈਂਹ ਦੇਖੀ ਨੇ, ਕਿਹੜਾ ਸੂਆ ਸੂਈ ਹੈ ਜੀ?
ਇਹ ਤੀਜੇ ਸੂਏ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਈ ਦਸ ਦਿਨ ਹੋ ਗਏ ਜੀ।
ਦੁੱਧ ਕਿੰਨਾ ਹੈਗਾ ਜੀ ਹੁਣ?
ਦੁੱਧ ਇਸ ਟਾਈਮ ਬਾਰਾਂ ਲੀਟਰ ਤਿਆਰ ਹੈ ਜੀ, ਮਿਣ ਕੇ ਲਈ ਜੀ।
ਉਹ ਉਹ ਕੱਟਾ ਇਹਦਾ ਜੀ।
ਉਹ ਕੱਟਾ ਇਹਦੇ ਮਗਰ ਜੀ।
ਠੀਕ ਹੈ, ਦਸ ਲੀਟਰ ਬਾਰਾਂ ਲੀਟਰ ਜਮਾ ਮਿਣ ਕੇ ਦੇਵਾਂਗੇ।
ਬਾਰਾਂ ਦੀ ਜਮਾ ਮਿਣ ਕੇ ਦੇ ਦੇ।
ਕਿੰਨਾ ਕੁ ਪਾ ਦੂਗੀ ਇਹ?
ਉਦਾਂ ਸਾਨੂੰ ਹੈਗਾ ਵੀ ਪੰਦਰਾਂ ਲੀਟਰ ਪਾਊਗੀ ਖੁੱਲਾ।
ਵੀ ਚੌਦਾਂ ਮੰਨ ਕੇ ਲੈ ਲੇ ਬੰਦਾ।
ਚੌਦਾਂ ਬੰਦ ਕੇ ਲੈ ਲਿਆ।
ਚੋਣ ਚ ਬਾਅਦ ਧਾਰ ਓਕੇ।
ਬਾਰਾਂ ਖੁੱਲਾ, ਚੋਣ ਚੋਣ ਬਹੁਤ ਵਧੀਆ।
ਭਾਅ ਇਹਦਾ ਕੀ ਰੱਖਿਆ?
ਪਾ ਇੱਕ ਪੰਦਰਾਂ ਰੱਖੀ।
ਗੁੰਜਾਇਸ਼ ਹੋ ਜੂਗੀ?
ਹਾਂ ਗਿਆ ਹੋ
ਤੋਰਿਓ ਬਾਹਰ ਨੂੰ। ਸੋ ਵੀਰੋ ਤੀਜਾ ਸੂਆ ਮੈਂਹ ਸੂਈ ਵੀ ਹੈ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਇਹਦੀ ਕੀਮਤ ਆ। ਬੱਚਾ ਮੇਲ ਕਾਫਾ, ਬਾਰਾਂ ਲੀਟਰ ਦੁੱਧ, ਦਸ ਦਿਨਾਂ ਦੀ ਸੂਈ ਥੱਲੇ। ਚੋਣ ਵਾਲਾ ਬਾਈ ਕਹਿੰਦੇ ਨੈਟ ਹਾਜ਼ਰਾ ਜਮਾ। ਕਾਲਾ ਰੰਗ ਬਿਲਕੁਲ ਜਾਮਣ ਵਰਗਾ ਤੇ ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦੇ ਆ। ਸਾਈਜ਼ ਵਗੈਰਾ ਦੇਖੋ, ਕੁੰਡੇ ਸਿੰਗਾਂ ਦੇ ਚੰਗੀ। ਸੂਆ ਤੀਜਾ ਸੂਈ ਹੈ ਜਮਾ ਜੈਨੂਅਨ। ਕੀਮਤ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ, ਗੁੰਜਾਇਸ਼ ਮੌਕੇ ਤੇ ਮਾੜੀ ਮੋਟੀ ਦੇ ਵਿੱਚੋਂ ਹੋ ਜੂ ਬਣਦਾ ਮੰਨਦਾ। ਸੋ ਮੈਂਹ ਦੇਖੋ ਚੰਗੀ ਆ, ਜਿੰਦ ਜਾਨ, ਕੱਦ ਕਾਠ ਵੀ ਠੀਕ ਆ ਤੇ ਭਲੀ ਵੀ ਵਧੀਆ ਹੈਗੀ, ਸਾਫ ਸੁਥਰੀ ਆ ਪੂਰੀ ਜਮਾ। ਤੇ ਚੋਣ ਚਵਾ ਧਾਰ ਕੋਈ ਭੂਰ ਸਰਲਾ ਤਾਂ ਨਹੀਂ ਜੀ?
ਕੋਈ ਸਰਲਾ ਨਹੀਂ ਵਧੀਆ ਇੱਕ ਵਾਰ।
ਠੀਕ ਹੈ। ਸੋ ਥਣਾਂ 'ਚ ਬਿੱਥੀ ਦੇਖੋ ਜਮਾ, ਗਿੱਠ ਗਿੱਠ ਦੀ ਬਿੱਥੀ, ਥਾਣੀ ਗਵਾਹੀ ਭਰਦਾ ਕਿ ਚੰਗੀ ਦੁੱਧ ਵਾਲੀ ਮੈਂਹ ਸੂਈ ਸਵਾਈ, ਬੱਚਾ ਮੇਲ ਕਾਫਾ, ਕੱਟਾ ਇਹਦੇ ਪਿੱਛੇ ਉਹ ਦੇਖ ਸਕਦੇ ਹੋ। ਦਸ ਦਿਨ ਹੋ ਗਏ ਇਹਨੂੰ ਸੂਈ। ਸੋ ਲੇਵਾ ਨੇੜ ਤੋਂ ਦੇਖਦੇ ਪਏ, ਸੋਹਣਾ ਚੰਗਾ ਸਾਫ ਸੁਥਰਾ। ਅੱਗੇ ਦੂਜੇ ਨੰਬਰ ਬੂਰੀ ਮੱਝ ਦੇਖੀ ਨੇ, ਕਿਹੜਾ ਸੂਆ ਸੂੰਦੀ ਆ?
ਇਹ ਵੀ ਤੀਜੇ ਸੂਏ ਹੁੰਦੀ ਜੀ।
ਤੀਜਾ ਸੂਆ, ਕਿੰਨੇ ਕੁ ਦਿਨ ਲੈਂਦੀ ਆ?
ਇਹ ਹਫਤਾ ਲੈਂਦੀ ਹੈ।
ਇੱਕ ਹਫ਼ਤਾ ਸੂਣ ਚ ਬਾਕੀ। ਕਿੰਨਾ ਕੁ ਦੁੱਧ ਪਾ ਦੂਗੀ ਜੀ?
ਦੁੱਧ ਪਿਛਲੇ ਸੂਏ ਉੱਨੀ ਲੀਟਰ ਪਾਏ ਨੇ।
ਉੱਨੀ ਮੰਨ ਕੇ ਜਿਹੜੇ ਅਠਾਰਾਂ ਕਿੱਲੋ ਦੁੱਧ ਚੋਇਆ ਪਿਛਲੇ ਸੂਏ ਦਾ।
ਹਾਂ, ਖੁੱਲਾ ਦੁੱਧ ਜੀ, ਖੁੱਲਾ।
ਠੀਕ ਹੈ। ਲੋਕਲ ਆ ਕਿੱਥੋਂ ਆਈ ਆਪਣੇ ਕੋਲੇ?
ਇਹ ਅਸੀਂ ਲਈ ਹੋਈ ਹੈ ਜੀ, ਰਾਜਸਥਾਨ ਤੋਂ ਆਈ ਮੱਝ।
ਅੱਛਾ, ਰਾਜਸਥਾਨ ਤੋਂ ਮੈਂਹ ਆਈ ਹੈ।
ਹਾਂਜੀ।
ਐਤਕੀ ਮੰਨ ਕੇ ਚੱਲੇ ਵੀ ਕਿੰਨਾ ਦੁੱਧ ਪਾ ਦੂਗੀ?
ਮਾਰੂ ਸਾਹਿਬ ਤਾਂ ਅਸੀਂ ਵੀਹ ਪਲੱਸ ਦਾ ਵੀ ਸ਼ੱਕ ਹੈ, ਵੀਹ ਪਲੱਸ ਪਾਊਗੀ।
ਆਪਾਂ ਕਹਿੰਦੇ ਵੀ ਅਠਾਰਾਂ ਕੁ ਮੰਨ ਕੇ ਲੈ ਲੇ ਬੰਦਾ।
ਲੈ ਲੈ ਖੁੱਲੇ ਤੇ ਕੋਈ ਅਠਾਰਾਂ ਦੀ ਗੱਲ ਹੀ ਕੋਈ ਨਹੀਂ।
ਭਾਅ ਇਹਦਾ ਕੀ ਰਹੂਗਾ?
ਪਾ ਇੱਕ ਸੱਠ ਦੀ ਦਾ।
ਮਾਨਤਾਨ ਹੋ ਜਾਊਗਾ?
ਹਾਂ, ਮਾਨਤਰ ਹੋ ਗਿਆ।
ਤੋਰਿਓ ਬਾਹਰ ਨੂੰ। ਦਿਨ ਸਹੀ ਕਹਿ ਕੱਢਦੀ ਹੈ ਹਜੇ?
ਇਹ ਹਫਤਾ ਕੱਢੀ ਜੀ।
ਇੱਕ ਹਫ਼ਤਾ ਸੂਣ ਚ ਬਾਕੀ, ਇੱਕ ਲੱਖ ਸੱਠ ਹਜ਼ਾਰ ਰੁਪਏ ਕੀਮਤ ਆ। ਬੂਰੀ ਮੈਂਹ ਚੰਗੀ ਤਿੰਨ ਵਾਲੀ ਜਿਹਨੂੰ ਕਹਿੰਦੇ ਬੂਰੀ। ਸਿੰਗ ਮੂੰਹ ਮੱਥਾ ਦੇਖੋ, ਨਿੱਕਾ ਨਿੱਕਾ ਸਿੰਗ ਆ, ਪੂਰਾ ਸਾਫ ਸੁਥਰਾ, ਮੂੰਹ ਮੱਥੇ ਦੀ ਚੰਗੀ ਆ ਤੇ ਰਾਜੀ ਸਮੀ ਬੜੀ ਵੀ, ਕੱਦ ਬੈੱਡ ਵੀ ਬਹੁਤ ਚੰਗਾ। ਸੋ ਥਣ ਦੇਖੋ ਸੋਹਣਾ ਹੱਥੀ ਚਵਾਈ ਵਾਲਾ, ਫੁੱਲ ਸਾਈਜ਼ ਦੇ ਵਿੱਚ ਆ। ਕੀਮਤ ਇਹਦੀ ਹੈਗੀ ਆ ਇੱਕ ਲੱਖ ਸੱਠ ਹਜ਼ਾਰ ਰੁਪਈਆ ਕੀਮਤ ਆ।
ਗੁੰਜਾਇਸ਼ ਇਹਦੇ ਵਿੱਚ ਮੌਕੇ ਤੇ ਹੋ ਜਾਣੀ ਹੈ। ਸੋ ਮੂੰਹ ਮੱਥਾ ਦੇਖੋ, ਚੰਗੀ ਬੂਥੀ ਦੀ ਪਿਓਰ ਬੂਰੀ, ਇਦਾਂ ਦੀ ਬੂਰੀ ਬੱਚਾ ਪਾ ਦੇ ਸੀ ਕਾ ਚੰਗੀ ਬਰੀਡ ਤਿਆਰ ਹੋ ਜਾਂਦੀ ਘਰੇ, ਕਿਉਂਕਿ ਅਠਾਰਾਂ ਉੱਨੀ ਕਿਲੋ ਕਹਿ ਦੇਣੀ ਗੱਲ ਆ, ਬਹੁਤ ਵੱਡੀ ਗੱਲ ਆ। ਪਰ ਬਾਡੀ ਬਣਤਰ ਦੇਖ ਕੇ ਜਿਹੜੇ ਹਿਸਾਬ ਨਾਲ ਵੀ ਦੱਸਦੇ ਕਿ ਏਰੀਆ ਤੋਂ ਲੈ ਕੇ ਆਏ ਤਾਂ ਕੋਈ ਮੈਟਰ ਨਹੀਂ ਕਰਦੀ, ਦੇਵੀ ਦੂ ਖੈਰ ਏਡੀ ਗੱਲ ਨਹੀਂ ਕੋਈ। ਸੋ ਬਾਕੀ ਥਣ ਵਗੈਰਾ ਦੇਖੋ, ਪੂਰਾ ਜੋਸ਼ੀਲਾ ਥਣ ਆ ਜਮਾ। ਇੱਕ ਹਫਤਾ ਬਾਕੀ ਪਿਆ। ਇੱਕ ਦਿਖਾ ਦੀ ਬੂਰੀ ਤੇ ਨਾਲ ਹੀ ਗੱਭਣ ਤੇ ਇੱਕ ਤਾਜੀ ਸੂਈ ਵੀ ਮੈਂਹ। ਇਹਦਾ ਭਾਅ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ। ਨੰਬਰ ਬੋਲੇ ਦੁਬਾਰੇ ਆਪਣੇ।
ਨੜਿਨਵੇਂ ਇੱਕ ਸੌ ਪਚਵੰਜਾ ਸੱਤਰ ਦੋ ਸੌ ਸੱਤ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।